ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਲੌਂਗੋਵਾਲ ਦਾਸ ਵੱਲੋਂ ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ ਵਾਲਿਆਂ ਦੇ ਸੰਬੰਧ ਵਿੱਚ ਉਹਨਾਂ ਦੀ ਜੀਵਨੀ ਦੇ ਉੱਪਰ ਇੱਕ ਸੰਖੇਪ ਕਿਤਾਬ ਰਾਜ ਜੋਗੀ ਦੀ ਸੇਵਾ ਗੁਰੂ ਮਹਾਰਾਜ ਨੇ ਲਈ ਹੈ। ਸੰਤ ਅਤਰ ਸਿੰਘ ਜੀ ਮਸਤੂਆਣਾ ਸਾਹਿਬ, ਜਿਨ੍ਹਾਂ ਦਾ ਜਨਮ ਸੰਗਰੂਰ ਨੇੜਲੇ ਪਿੰਡ ਚੀਮੇ ਦੇ ਵਿੱਚ ਹੋਇਆ 1866 ਦੇ ਵਿੱਚ, ਅਤੇ ਇਸ ਤੋਂ ਬਾਅਦ ਛੋਟੀ ਉਮਰ ਤੋਂ ਸੰਤਾਂ ਜੀ ਦਾ ਜਿਹੜਾ ਲਗਾਅ ਸੀਗਾ ਉਹ ਗੁਰਬਾਣੀ, ਸੰਥਿਆ ਅਤੇ ਗੁਰੂ ਸਾਹਿਬ ਗੁਰੂ ਇਤਿਹਾਸ ਤੋਂ ਪ੍ਰਭਾਵਿਤ ਸਨ। ਗੁਰਸਿੱਖ ਪਰਿਵਾਰ ਸੀ। ਜਿਸ ਤੋਂ ਬਾਅਦ ਸੰਤ ਜੀ ਨੇ ਮੁੱਢਲੀ ਸਿੱਖਿਆ ਆਪਣੀ ਗੁਰਬਾਣੀ ਵਿੱਚ, ਸੰਥਿਆ ਵਿੱਚ ਹਾਸਲ ਕਰਕੇ ਉਸ ਤੋਂ ਬਾਅਦ ਜਿਉਂ ਹੀ ਇਹਨਾਂ ਦੀ ਉਮਰ ਜਵਾਨੀ ਦੇ ਵਿੱਚ ਪਹੁੰਚਦੇ ਹਨ ਤਾਂ ਫੌਜ ਦੇ ਵਿੱਚ ਭਰਤੀ ਹੋ ਕੇ ਕੁਝ ਸਮਾਂ ਫੌਜ ਦੇ ਵਿੱਚ ਸੇਵਾ ਕਰਦੇ ਹਨ ਅਤੇ ਉੱਥੇ ਚੰਗੇ ਗੁਰਸਿੱਖਾਂ ਦੀ ਸੰਗਤ ਵਿੱਚ ਅੰਮ੍ਰਿਤ ਛਕ ਕੇ ਉਸ ਤੋਂ ਬਾਅਦ ਜੋ ਪੰਜਾਂ ਪਿਆਰਿਆਂ ਦੀ ਰਹਿਤ ਪੰਜਾਂ ਪਿਆਰਿਆਂ ਵੱਲੋਂ ਦੱਸੀ ਗਈ ਸੀ ਉਸ ਉੱਪਰ ਨਿਭਦਿਆਂ ਸਾਰੀ ਉਮਰ ਇਸ ਗੁਰਸਿੱਖੀ ਰਹਿਤ ਦੇ ਵਿੱਚ ਰਹਿੰਦਿਆਂ ਨਿਭਾਉਣੀ ਕੀਤੀ। ਇਸ ਤੋਂ ਵੀ ਵੱਧ ਕੇ ਸੰਤ ਅਤਰ ਸਿੰਘ ਜੀ ਦਾ ਗੁਰਬਾਣੀ ਅਤੇ ਵਾਹਿਗੁਰੂ ਨਾਮ ਦੇ ਨਾਲ ਅਟੁੱਟ ਪਿਆਰ ਸੀ, ਜੋ ਬਚਪਨ ਤੋਂ ਹੀ ਸੀ। ਇਹਨਾਂ ਨੇ ਕਦੇ ਸੇਵਾ ਤੋਂ ਅਤੇ ਨਾ ਹੀ ਕਦੇ ਨਾਮ ਸਿਮਰਨ ਤੋਂ ਕਦੇ ਆਲਸ ਨਹੀਂ ਕੀਤੀ, ਕਦੇ ਵੇਲਾ ਨਹੀਂ ਖੁੰਝਾਇਆ। ਸੰਤ ਅਤਰ ਸਿੰਘ ਜੀ ਨੇ ਬਹੁਤ ਵੱਡੀ ਸੇਵਾ ਤਪੱਸਿਆ ਕੀਤੀ, ਜਿਸ ਵਜ੍ਹਾ ਕਰਕੇ ਉਹਨਾਂ ਦਾ ਜਿਹੜਾ ਬਹੁਤਾ ਮਨ ਹੈ ਉਹ ਫੌਜ ਦੀ ਨੌਕਰੀ ਵਿੱਚ ਨਾ ਲੱਗਿਆ ਤੇ ਅੰਤ ਨੂੰ ਕੁਝ ਸਮਾਂ ਨੌਕਰੀ ਤੋਂ ਬਾਅਦ ਉਹਨਾਂ ਨੇ ਨੌਕਰੀ ਤੋਂ ਇੱਕ ਪਾਸੇ ਹੋ ਕੇ ਹਜ਼ੂਰ ਸਾਹਿਬ ਦੀ ਯਾਤਰਾ ਕੀਤੀ ਤੇ ਉੱਥੇ ਹੀ ਬੈਠੇ ਰਹੇ, ਤੇ ਜਿਸ ਵਜ੍ਹਾ ਕਰਕੇ ਇਹਨਾਂ ਦਾ ਫੌਜ ਦੇ ਵਿੱਚੋਂ ਵੀ ਨਾਮ ਕੱਟਿਆ ਗਿਆ। ਹਜ਼ੂਰ ਸਾਹਿਬ ਰਹਿੰਦਿਆਂ ਸੰਤ ਅਤਰ ਸਿੰਘ ਜੀ ਨੇ ਦਰਿਆ ਗੋਦਾਵਰੀ ਦੇ ਕੰਢੇ ਅਤੇ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਵਿੱਚ ਸੇਵਾ ਸਿਮਰਨ ਕੀਤਾ ਬਹੁਤ ਜ਼ਿਆਦੇ ਕਿ ਉੱਥੋਂ ਦੀਆਂ ਸੰਗਤਾਂ ਵੀ ਸੰਤਾਂ ਜੀ ਦੇ ਨਾਮ ਸਿਮਰਨ ਤੋਂ ਬਹੁਤ ਪ੍ਰਭਾਵਿਤ ਹੋਈਆਂ ਅਤੇ ਹੁਣ ਸੰਤਾਂ ਦੀ ਯਾਦ ਵਿੱਚ ਹਜ਼ੂਰ ਸਾਹਿਬ ਵੀ ਇਹਨਾਂ ਦੀ ਯਾਦ ਵਿੱਚ ਅਸਥਾਨ ਬਣੇ ਹੋਏ ਨੇ ਗੋਦਾਵਰੀ ਦਰਿਆ ਦੇ ਕੰਢੇ। ਸੰਤ ਅਤਰ ਸਿੰਘ ਜੀ ਨੇ ਉਸ ਤੋਂ ਬਾਅਦ ਪੈਦਲ ਯਾਤਰਾ ਹਜ਼ੂਰ ਸਾਹਿਬ ਤੋਂ ਪੰਜਾਬ ਵੱਲ ਕੀਤੀ ਅਤੇ ਪਾਕਿਸਤਾਨ ਦੇ ਨਗਰ ਕਨੋਹਾ ਦੇ ਵਿੱਚ ਜਾ ਕੇ ਟਿਕੇ, ਜਿੱਥੇ ਕਿ ਸੰਤ ਅਤਰ ਸਿੰਘ ਜੀ ਨੇ ਲਗਾਤਾਰ ਕਈ ਕਈ ਮਹੀਨੇ ਬਿਨਾਂ ਕੁਝ ਛਕਿਆਂ ਤਪ ਬੰਦਗੀ ਕੀਤੀ ਬਹੁਤ ਭਾਰੀ, ਤੇ ਜਿਸ ਵਜ੍ਹਾ ਕਰਕੇ ਮਹਾਰਾਜ ਦੀ ਇਹਨਾਂ ਉੱਪਰ ਅਪਾਰ ਬਖਸ਼ਿਸ਼ ਹੋਈ। ਸੰਤ ਆਤਰ ਸਿੰਘ ਜੀ ਨੂੰ ਗੁਰੂ ਮਹਾਰਾਜ ਵੱਲੋਂ ਹੁਕਮ ਹੋਇਆ ਕਿ ਪੰਥ ਦੇ ਪ੍ਰਚਾਰ ਦੇ ਲਈ ਉਦਮ ਕੀਤਾ ਜਾਵੇ। ਸੋ ਸੰਤ ਆਤਰ ਸਿੰਘ ਜੀ ਨੇ ਬੰਦਗੀ ਤੋਂ ਬਾਹਰ ਆ ਕੇ ਆਪਣੀ ਇਕੱਲਤਾ ਵਾਲੀ ਜ਼ਿੰਦਗੀ ਦਾ ਤਿਆਗ ਕੀਤਾ ਅਤੇ ਸੰਗਤ ਦੇ ਵਿੱਚ ਵਿਚਰਨਾ ਕੀਤਾ, ਜਗ੍ਹਾ ਜਗ੍ਹਾ ਦੀਵਾਨ ਲਗਾਉਣੇ ਸ਼ੁਰੂ ਕੀਤੇ। ਸੰਤ ਆਤਰ ਸਿੰਘ ਜੀ ਦੀ ਜਿਹੜੀ ਨਾਮ ਸਿਮਰਨ ਦੀ ਸਾਧਨਾ ਕਰਕੇ ਅਤੇ ਇਹਨਾਂ ਦਾ ਗੁਰਸਿੱਖੀ ਨਾਲ ਪਿਆਰ ਕਰਕੇ ਸੰਗਤਾਂ ਬੜੀ ਦੂਰੋਂ ਇਹਨਾਂ ਦੇ ਦੀਵਾਨ ਸੁਣਨ ਆਉਂਦੀਆਂ। ਸੰਤ ਆਤਰ ਸਿੰਘ ਜੀ ਬੜੀ ਉੱਚੀ ਆਵਾਜ਼ ਦੇ ਵਿੱਚ ਬਿਨਾਂ ਕਿਸੇ ਮਾਇਕ ਜਾਂ ਬਿਨਾਂ ਕਿਸੇ ਹੋਰ ਸਾਧਨਾਂ ਦੀ ਵਰਤੋਂ ਦੇ ਕੀਰਤਨ ਕਰਦੇ ਅਤੇ ਜ਼ਿਆਦਾ ਕੁਝ ਬਚਨ ਨਹੀਂ ਸੀ ਕਰਦੇ, ਤੇ ਇਹਨਾਂ ਦੀ ਸੰਗਤ ਦੇ ਨਾਲ, ਇਹਨਾਂ ਦੇ ਦੀਵਾਨ ਸੁਣਨ ਦੇ ਨਾਲ ਹੀ ਬਹੁਤ ਸਾਰੀ ਸੰਗਤ ਦਾ ਮਨ ਬਦਲ ਜਾਂਦਾ ਸੀ ਅਤੇ ਉਹ ਗੁਰਸਿੱਖੀ ਅਤੇ ਅੰਮ੍ਰਿਤ ਛਕਣ ਦੇ ਲਈ ਤਿਆਰ ਹੋ ਜਾਂਦੀਆਂ ਸਨ। ਸੰਤ ਆਤਰ ਸਿੰਘ ਜੀ ਨੇ ਇਸੇ ਤਰ੍ਹਾਂ ਦੀਵਾਨ ਸਜਾਉਂਦਿਆਂ, ਅੰਮ੍ਰਿਤ ਸੰਚਾਰ ਦੀ ਲਹਿਰ ਚਲਾਉਂਦਿਆਂ ਆਪਣੀ ਜ਼ਿੰਦਗੀ ਦਾ ਬਹੁਤ ਵੱਡਾ ਸਮਾਂ ਅਖੀਰ ਤੱਕ ਤੈਅ ਕੀਤਾ। ਤੇ ਇਸ ਤੋਂ ਇਲਾਵਾ ਅੰਮ੍ਰਿਤ ਸੰਚਾਰ ਤੋਂ ਇਲਾਵਾ ਵੀ ਸੰਤ ਆਤਰ ਸਿੰਘ ਜੀ ਨੇ ਬਹੁਤ ਸਾਰੇ ਗੁਰਧਾਮਾਂ ਦੀ ਸੇਵਾ ਕੀਤੀ, ਜਿਸ ਤਰ੍ਹਾਂ ਕਿ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ, ਉੱਥੇ ਸੰਤ ਆਤਰ ਸਿੰਘ ਜੀ ਨੇ ਇੱਕ ਬੁੰਗਾ ਮਸਤੂਆਣਾ ਕਾਇਮ ਕੀਤਾ, ਜਿੱਥੇ ਕਿ ਜੋ ਪੰਜਾਬ ਦੇ ਨੌਜਵਾਨ ਬੱਚੇ ਨੇ ਜਾਂ ਫਿਰ ਛੋਟੀ ਉਮਰ ਦੇ ਬੱਚੇ, ਉਹ ਗੁਰਸਿੱਖੀ ਦੀ ਵਿੱਦਿਆ ਗ੍ਰਹਿਣ ਕਰਕੇ ਗੁਰਸਿੱਖੀ ਦੇ ਨਾਲ ਜੁੜ ਸਕਣ, ਇਸ ਤਰ੍ਹਾਂ ਦੇ ਵਿਦਿਆਲੇ ਕਾਇਮ ਕੀਤੇ। ਤੇ ਜਿਹੜਾ ਦਮਦਮਾ ਸਾਹਿਬ ਤਲਵੰਡੀ ਸਾਬੋ ਜੋ ਵਿੱਦਿਆ ਦਾ ਕੇਂਦਰ ਸਥਾਪਿਤ ਕੀਤਾ, ਉਸ ਨੂੰ ਬੁੰਗਾ ਮਸਤੂਆਣਾ ਸਾਹਿਬ ਕਿਹਾ ਜਾਂਦਾ, ਜਿਸ ਦੀ ਸੇਵਾ ਹੁਣ ਵੀ ਉੱਥੇ ਨਿਰੰਤਰ ਸੰਤਾਂ ਦੇ ਜੋ ਸੇਵਕ ਹਨ ਉਹ ਨਿਭਾ ਰਹੇ ਹਨ ਅਤੇ ਉੱਥੋਂ ਗੁਰਸਿੱਖ ਬੱਚੇ ਗੁਰਬਾਣੀ ਇਤਿਹਾਸ ਆਦਿ ਜਿਹੜੀ ਗੁਰਮਤਿ ਦੀ ਸਿੱਖਿਆ ਲੈ ਕੇ ਗੁਰਮਤਿ ਦੇ ਪ੍ਰਚਾਰ ਦੇ ਲਈ ਦੂਰ ਦੂਰ ਤੱਕ ਆਪਣੀ ਸੇਵਾ ਨਿਭਾ ਰਹੇ ਹਨ। ਸੰਤ ਆਤਰ ਸਿੰਘ ਜੀ ਨੇ ਇਸ ਤੋਂ ਇਲਾਵਾ ਰਾਜਨੀਤੀ ਦੀਆਂ ਜਾਂ ਫਿਰ ਉਸ ਵੇਲੇ ਜਿਹੜੀਆਂ ਸਿੱਖਾਂ ਦੀਆਂ ਲਹਿਰਾਂ ਚੱਲਦੀਆਂ ਸੀ, ਉਹਨਾਂ ਦੇ ਵਿੱਚ ਵੀ ਯੋਗਦਾਨ ਪਾਉਣਾ ਆਰੰਭ ਕੀਤਾ। ਜਿਵੇਂ ਸਿੰਘ ਸਭਾ ਲਹਿਰ ਦੇ ਸੰਤ ਆਤਰ ਸਿੰਘ ਜੀ ਬਹੁਤ ਸਹਿਯੋਗੀ ਬਣੇ। ਸੰਤ ਆਤਰ ਸਿੰਘ ਜੀ ਨੇ ਗਦਰ ਲਹਿਰ ਦੇ ਵਿੱਚ ਵੀ ਆਪਣਾ ਯੋਗਦਾਨ ਪਾਇਆ। ਉਹਨਾਂ ਨੇ ਜਿਹੜੀ ਸੰਗਤ ਨੂੰ ਅੰਮ੍ਰਿਤ ਛਕਾਇਆ, ਉਸ ਨੂੰ ਸੰਤ ਹੋਣ ਦੇ ਨਾਲ ਸਿਪਾਹੀ ਹੋਣ ਦਾ ਫਰਜ਼ ਵੀ ਯਾਦ ਕਰਵਾਇਆ, ਤੇ ਜੋ ਸੰਗਤਾਂ ਸੀ ਉਹ ਆਪਣੇ ਸੰਤ ਹੋਣ ਦੇ ਫਰਜ਼ ਤੋਂ ਦੇ ਨਾਲ ਨਾਲ ਸਿਪਾਹੀ ਹੋਣ ਦੇ ਫਰਜ਼ ਵਜੋਂ ਸਿੰਘ ਸਭਾ ਲਹਿਰ ਦੇ ਵਿੱਚ ਅੱਗੇ ਜਾ ਕੇ ਫਿਰ ਗਦਰ ਲਹਿਰ ਦੇ ਵਿੱਚ ਅਤੇ ਉਸ ਤੋਂ ਫਿਰ ਅੱਗੇ ਜਾ ਕੇ ਜਿਹੜੀ ਅਕਾਲੀ ਲਹਿਰ ਗੁਰਦੁਆਰਾ ਸੁਧਾਰ ਲਹਿਰ ਸੀ, ਉਸ ਦੇ ਵਿੱਚ ਵੀ ਸੰਗਤਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਯੋਗਦਾਨ ਪਾਇਆ। ਤੇ ਇਹ ਸਾਰੀਆਂ ਜਿਹੜੀਆਂ ਪ੍ਰਾਪਤੀਆਂ ਸੀ, ਇਸ ਪਿੱਛੇ ਜਿਹੜੀ ਚੁੱਪ ਮਿਹਨਤ ਸੀ, ਉਹ ਸੰਤ ਆਤਰ ਸਿੰਘ ਜੀ ਦੀ ਸੀ। ਇਹਨਾਂ ਦੀ ਘਾਲਣਾ ਕਮਾਈ ਕਰਕੇ ਇਹ ਸਭ ਜਿਹੜੇ ਪੰਥ ਦੇ ਵੱਡੇ ਵੱਡੇ ਕਾਰਜ ਨੇ, ਉਸ ਦੇ ਲਈ ਸੰਗਤਾਂ ਉਸ ਸਮੇਂ ਤਿਆਰ ਬਰ ਤਿਆਰ ਹੋਈਆਂ। ਸੰਤ ਆਤਰ ਸਿੰਘ ਜੀ ਨੇ ਸਾਰੀ ਉਮਰ ਵਿਆਹ ਨਹੀਂ ਸੀ ਕਰਵਾਇਆ। ਇਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਪੰਥ ਦੇ ਭਲੇ ਦੇ ਲਈ, ਸਰਬੱਤ ਦੇ ਭਲੇ ਦੇ ਲਈ, ਪੰਥ ਦੀ ਚੜ੍ਹਦੀ ਕਲਾ ਦੇ ਲਈ ਸਮਰਪਿਤ ਕੀਤੀ। ਜਿੱਥੇ ਵੀ ਜਿਸ ਤਰ੍ਹਾਂ ਦਾ ਵੀ ਕਾਰਜ ਇਹਨਾਂ ਨੂੰ ਲੱਗਿਆ ਕਿ ਪੰਥ ਦੇ ਜਾਂ ਸਰਬੱਤ ਦੇ ਭਲੇ ਦੇ ਲਈ, ਲੋਕਾਂ ਦੀ ਚੜ੍ਹਦੀ ਕਲਾ ਦੇ ਲਈ ਕਰਨਾ ਜ਼ਰੂਰੀ ਸਮਝਿਆ, ਉਸ ਦੇ ਲਈ ਬਹੁਤ ਮਿਹਨਤ ਕਰਕੇ ਉਸ ਨੂੰ ਸਿਰੇ ਤੱਕ ਪਹੁੰਚਾਇਆ। ਕਿਸੇ ਵੀ ਕਾਰਜ ਨੂੰ ਅਧੂਰਾ ਨਹੀਂ ਛੱਡਿਆ। ਮਸਤੂਆਣਾ ਸਾਹਿਬ ਹੁਣ ਇਸ ਜਗ੍ਹਾ ਦੇ ਉੱਪਰ ਆਪਾਂ ਬੈਠੇ ਹੋਏ ਹਾਂ। ਇੱਥੇ ਸੰਤ ਆਤਰ ਸਿੰਘ ਜੀ ਨੇ ਵਿੱਦਿਆ ਦੇ ਕੇਂਦਰ ਬਹੁਤ ਵੱਡੇ ਸਥਾਪਿਤ ਕੀਤੇ। ਸਭ ਤੋਂ ਪਹਿਲਾਂ ਇਸ ਇਲਾਕੇ ਦਾ ਜਿਹੜਾ ਲੜਕੀਆਂ ਦਾ ਸਕੂਲ ਹੈ, ਉਹ ਇੱਥੇ ਕਾਇਮ ਕੀਤਾ। ਫਿਰ ਗੁਰਮਤਿ ਦਾ ਵਿਦਿਆਲਾ ਕਾਇਮ ਕੀਤਾ, ਫਿਰ ਕਾਲਜ ਕਾਇਮ ਕੀਤਾ ਅਤੇ ਉਸ ਤੋਂ ਵੀ ਵੱਡਾ ਜਿਹੜਾ ਇਸ ਸਥਾਨ ਨੂੰ ਇੱਕ ਬਹੁਤ ਵੱਡੇ ਸਿੱਖੀ ਦੇ ਕੇਂਦਰ ਵਜੋਂ ਵਿਕਸਿਤ ਕਰਨ ਦੇ ਲਈ ਇੱਥੇ ਗੁਰਦੁਆਰਾ ਗੁਰਸਾਗਰ ਸਾਹਿਬ ਤੇ ਸੰਤ ਆਤਰ ਸਿੰਘ ਜੀ ਨੇ ਆਪਣੇ ਹੱਥੀਂ ਬਣਾਇਆ। ਇਹ ਜੋ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ, ਇਹ ਸੰਤ ਆਤਰ ਸਿੰਘ ਜੀ ਦੀ ਬਣੀ ਹੋਈ ਹੈ, ਜਿਹੜੀ ਕਿ ਹੁਣ ਨਵੀਂ ਇਮਾਰਤ ਦੇ ਅੰਦਰ ਆ ਗਈ ਹੈ। ਇਹ ਦਰਬਾਰ ਸਾਹਿਬ ਸੰਤ ਆਤਰ ਸਿੰਘ ਜੀ ਦਾ ਬਣਾਇਆ ਹੋਇਆ। ਸੋ ਅੱਜ ਦੇ ਦਿਨ ਜੋ ਆਪਾਂ ਇਸ ਜੋੜ ਮੇਲੇ ਦੇ ਵਿੱਚ ਬੈਠੇ ਹੋਏ ਹਾਂ, ਇਹ ਵੇਲਾ ਸੰਤ ਆਤਰ ਸਿੰਘ ਜੀ ਦੀ ਬਰਸੀ ਦੇ ਦਿਨਾਂ ਦਾ ਹੈ। ਸੰਤ ਆਤਰ ਸਿੰਘ ਜੀ 1 ਫਰਵਰੀ 1927 ਵਾਲੇ ਦਿਨ ਉਹਨਾਂ ਨੇ ਇਸ ਸੰਸਾਰ ਤੋਂ ਕੂਚ ਕੀਤਾ, ਆਪਣਾ ਜੀਵਨ ਸਫਲਾ ਕਰਦਿਆਂ ਸਤਿਗੁਰੂ ਦੇ ਚਰਨਾਂ ਵਿੱਚ ਜਾ ਬਿਰਾਜੇ ਸਨ। ਉਹਨਾਂ ਦੀ ਯਾਦ ਵਿੱਚ ਹਰ ਸਾਲ ਸੰਗਤਾਂ ਇਸ ਸਥਾਨ ਉੱਪਰ ਬਹੁਤ ਵੱਡੀ ਗਿਣਤੀ ਦੇ ਵਿੱਚ ਜੁੜਦੀਆਂ ਹਨ। ਤੇ ਸੰਤ ਆਤਰ ਸਿੰਘ ਜੀ ਦੀਆਂ ਅਤੇ ਗੁਰੂ ਮਹਾਰਾਜ ਅਤੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਲੈਣ ਦੇ ਲਈ ਇਸ ਜਗ੍ਹਾ ਦੇ ਉੱਪਰ ਨਤਮਸਤਕ ਹੁੰਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।